ਇਹ ਚੌਦਾਂ ਤਰੀਕ ਸ਼ਾਮ ਨੂੰ ਛੇ ਵਜੇ ਦੇ ਲਗਭਗ ਇੱਕ ਗਿੱਲ ਪਿੰਡ ਦੇ ਕੋਲ ਸੁਨਿਆਰੇ ਦੀ ਦੁਕਾਨ ਤੇ ਇੱਕ ਵਾਰਦਾਤ ਹੋਈ ਸੀ, ਜਿਸ ਦੇ ਵਿੱਚ ਇਹਨਾਂ ਨੇ ਪੰਜ ਬੰਦੇ, ਛੇ ਬੰਦੇ ਜਿਹੜਾ ਉਸ ਵਾਰਦਾਤ ਸ਼ਮੂਲੀਅਤ ਕੀਤੀ ਸੀ। ਉਹਨਾਂ ਨੇ ਵੈਪਨ ਨਾਲ ਲੈ ਕੇ ਤੇ ਗਨ ਪੁਆਇੰਟ ਦੇ ਉੱਤੇ ਜਿਹੜਾ ਸੁਨਿਆਰੇ ਤੋਂ ਕੁਝ ਚਾਂਦੀ, ਕੁਝ ਸੋਨੇ ਦੇ ਗਹਿਣੇ ਜਿਹੜੇ ਆ, ਉਹਨਾਂ ਦੀ ਲੁੱਟ ਕੀਤੀ ਸੀ ਤੇ ਉੱਥੇ ਫਾਇਰ ਵੀ ਕੀਤਾ ਸੀ। ਤਾਂ ਇਹਦੇ ਵਿੱਚ ਸਾਡੀ team A D C P ਦੋ Suhel Mir, A C P South Guriqbal, incharge C I A Kulwant, S H O Sadar Gurpreet, ਇਹਨਾਂ ਨੇ ਬਹੁਤ ਮਿਹਨਤ ਕੀਤੀ ਜ- ਕਿਉਂਕਿ ਇਹਨਾਂ ਨੇ ਅਦਰ ਸਟੇਟਸ ਹੋਰ ਕਾਫੀ ਜਿਹੜਾ ਰੇਡਾਂ ਕੀਤੀਆਂ, ਕਿਉਂਕਿ ਇਹ ਬੰਦੇ ਜਿਹੜੇ ਆ, ਇਹਨਾਂ ਦੇ ਛੇ ਬੰਦੇ ਜਿਹੜੇ ਉਹ ਮੁਕੱਦਮੇ ਦੇ ਵਿੱਚ ਨਾਮਜ਼ਦ ਹੋਏ ਸੀ। ਤਾਂ ਉਹਨਾਂ ਦੇ ਵਿੱਚ ਵੱਖ-ਵੱਖ ਜਿਹੜੇ ਦੋ ਜਣੇ ਦਿੱਲੀ ਦੇ ਰਹਿਣ ਵਾਲੇ ਸੀ ਤੇ ਤਿੰਨ ਜਣੇ ਜਿਹੜੇ ਇੱਥੇ ਦੇ ਆ, ਜੋ ਅੱਜ ਅਸੀਂ ਪੰਜ ਵਿਅਕਤੀਆਂ ਨੂੰ ਜਿਹੜਾ ਇਹਨਾਂ ਦੇ ਵਾਰਦਾਤ 'ਚ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲ ਵਰਤੀ ਹੋਈ ਵਾਰਦਾਤ 'ਚ ਕਾਰ, ਮੋਟਰਸਾਈਕਲ ਤੇ ਜਿਹੜੇ ਵਾਰਦਾਤ 'ਚ ਇਹਨਾਂ ਨੇ ਵੈਪਨ ਵਰਤੇ ਸੀ ਤੇ ਜਿਹੜੀ ਉਹ ਚਾਂਦੀ ਤੇ ਸੋਨੇ ਦੇ ਗਹਿਣੇ ਜਿਹੜੇ ਲੈ ਕੇ ਗਏ ਸੀ, ਉਹ ਰਿਕਵਰ ਕਰ ਲਏ। ਤਾਂ ਇਸੇ ਤਰ੍ਹਾਂ ਇਹ ਸਾਡੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਤੇ ਜਿਹੜੇ ਬਾਕੀ ਰਹਿੰਦੇ ਦੋ ਆ, ਉਸੇ ਜਲਦ ਗ੍ਰਿਫਤਾਰ ਕਰਨਾ।